ਅਲ ਕ ਖਾਲਸਾ ਵਾਹਿਗੁਰੂ ਜੀ ਹਤੈ ਸਤਿਗੁਰੂ ਜੀ ਦੀ ਸਾਜੀ ਨਵਾਜੀ ਗੁਰੂ ਖਾਲਸਾ ਸਾਹਿਬ ਜੀਓ ਆ ਗੱਲਦੇ ਆ ਪੈਦਲ ਆਲੇ ਹੋ ਅੱਜ ਸੁਭਾਗ ਸਮਾ ਸਰਗੁਰੂ ਅਮਰਦਾਸ ਸਾਹਿਬ ਸਤਿਪਾਦਸ਼ਾ ਜੀ ਦਾ ਅਵਤਾਰ ਸਾਹਿਬ ਸੰਗਤ ਜੀ 1526 ਬਿਕਰਮੀ ਨੂੰ ਤਿੰਨ ਵਿਸਾਖ ਸੰਗਰਾਂਧੀ ਗੁਰੂ ਮਹਾਰਾਜ ਸਾਹਿਬ ਜੀ ਦੇ ਤੜਕੇ ਬਾਸਰ ਕੇ ਨਗਰ ਵਿੱਚ ਬਾਬਾ ਤੇਜਪਾਲ ਜੀ ਮਹਾਰਾਜ ਦਾ ਪਿਤਾ ਦਾ ਨਾਮ ਸੀ ਅਤੇ ਸਾਤਾ ਸਾਹਿਬ ਜੀ ਦਾ ਨਾਮ ਰੂਪਕਾਰ ਸੀ ਦੂਸਰਾ ਨਾਮ ਮਾਤਾ ਲక్ష్ਮੀ ਜੀ ਸੀ ਇਹ ਦੋ ਨਾਮ ਮਾਤਾ ਸਾਹਿਬ ਦੇ ਸਨ ਕਿੰਨ ਇਸ ਮਾਤਾ ਦੀ ਕੁੱਖ ਨੂੰ ਸਫਲਾ ਕਰਨ ਵਾਸਤੇ ਗੁਰੂ ਅਰਜਨ ਸਾਹਿਬ ਸਤੇ ਪਾਪਸ਼ਾ ਜੀ ਨੇ ਸੰਸਾਰ ਵਿੱਚ ਅਵਤਾਰ ਘੜਿਆ ਹੋਰ ਵੀ ਆਪ ਦੇ ਭਰਾ ਭਾਪਾ ਸਨ ਗਿਸ਼ਲਾਨੋ ਇਹੇ ਸਾਸੀ ਜਿਹਦੇ ਪੁੱਤਰ ਭਾਈ ਗੁਰਦਾਸ ਸਾਹਿਬ ਜੀ ਹੋਏ ਸਨ ਅਤੇ ਹੋਰ ਵੀ ਦੂਸਰਾ ਭਰਾ ਤਾਂ ਸੀ ਹੋਰ ਇੱਕ ਇਸ ਪ੍ਰਕਾਰ ਭਰਾਵਾਂ ਸਨ ਤਿੰਨ ਭਰਾ ਤਾਂ ਸਨ ਕਿੰਨਾ ਭਰਾਵਾਂ ਦੇ ਵਿੱਚੋਂ ਗੁਰੂ ਅੰਗਦ ਦੇ ਮਹਾਰਾਜ ਸੁਖਪਾਤਸ਼ਾਹੀ ਗੀਰੂ ਆਕੀ ਜਗਤ ਗੁਰੂ ਜੀ ਸ੍ਰੀ ਖਡੂਰ ਸਾਹਿਬ ਦੇ ਵਿਆਸ ਕਰਦੇ ਸਨ ਆਪ ਜੀ ਦੇ ਪਰਮ ਪਵਿੱਤਰ ਗ੍ਰਹਿ ਵਿੱਚ ਰੇ ਦੋ ਸਾਹਿਬ ਯਾਦ ਦੇ ਸੰਗ ਇੱਕ ਬਾਬਾ ਦਾਤੂ ਜੀ ਇੱਕ ਬਾਬਾ ਦਾਸੂ ਜੀ ਅਤੇ ਇੱਕ ਪੁੱਤਰੀ ਸੀ ਸਤਗੁਰਾਨੀ ਬੀਬੀ ਅਮਰੋ ਜੀ ਜਿਸ ਦਾ ਨਾਮ ਸੀ ਇਹ ਬੀਬੀ ਅਮਰੋ ਜੀ ਦੀ ਸ਼ਾਦੀ ਬਾਸਰ ਕੇ ਨਗਰ ਵਿੱਚ ਹੋਈ ਰਹੀ ਸੀ ਗੁਰੂ ਅਮਰਦਾਸ ਸਾਹਿਬ ਦੇ ਭਤੀਜੇ ਦੇ ਨਾਲ ਇਹਦੀ ਦੀ ਸ਼ਾਦੀ ਹੋਈ ਸੀ ਗੁਰੂ ਅਮਰਦਾਸ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਜਿਸ ਵਕਤ ਇਸ ਤਰ੍ਹਾਂ ਉਕਾਰ ਧਾਰਨ ਕੀਤਾ ਆਪ ਦੇ ਚਰਨਾਂ ਕਮਲਾਂ ਸਾਹਿਬ ਸੰਗ ਜੀ ਪਾਉਣ ਲਈ ਇਸ ਪ੍ਰਕਾਰ ਬਿਸ਼ੂ ਭਗਵਾਨ ਦੇ ਚਰਨਾ ਜਪਦ ਪਾਦਮਾਏ ਇਸੇ ਪ੍ਰਕਾਰ ਗੁਰ ਅਮਰਦਾਸ ਸਾਹਿਬ ਦੇ ਚਰਨਾ ਕਵਨ ਦੀ ਪਾਦਮਾਸੀ ਅਤੇ ਉਸ ਪਾਦਮੇ ਸਹਿਜ ਜਿਵੇਂ 52 ਅਵਤਾਰ ਛੋਟਾ ਜਿਹਾ ਰੂਪ ਧਾਰਿਆ ਸੀ ਆ ਗੁਰੂ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਭਾਰਤ ਪੱਤਾਂ ਦੇ ਵਿੱਚ ਹੋਇਆ ਮਧਲੇ ਕਦ ਵਾਲੇ ਸੱਚੇ ਪਾਤਸ਼ਾਹ ਸਾਹਿਬ ਆਪ ਜੀ ਦੇ ਚਰਨਾ ਕਵਨ ਦੀ ਪਾਦਮਾਸੀ ਜਿਵੇਂ ਕ੍ਰਿਸ਼ਨ ਭਗਵਾਨ ਵਾਦ ਕੇ ਆ ਚਰਨ ਕਵਨ ਦੀ ਪਾਦਮਾਏ ਜੇ ਰੇਲ ਝਲਕੇ ਮੰਗੀ ਤਾਰੇ ਇਹ ਆਉਦੇ ਸੱਜੇ ਚਰਨ ਉਚ ਪਦਮ ਸੀਸਾਰ ਸਿੰਘ ਜੀ ਉਹ ਕਬਲ ਚਮਕਦਾ ਸੀ ਜਿਵੇਂ ਤਾਰਾ ਚਮਕਦਾ ਹੁੰਦਾ ਹੈ ਇਸ ਪ੍ਰਕਾਰ ਆਉਦੇ ਚੰਨਾਂ ਨੂੰ ਕਬਲ ਚਮਕਰਾ ਮਾਰਦਾ ਸੀ ਆਲਗੀ ਇਹਨ ਮਾਤਾ ਪਿਤਾ ਜੀ ਆਂਗਿਆਂ ਦੇ ਵਿੱਚ ਰਹਿੰਦੇ ਹੋਇਆ ਪਿਤਾ ਤੇਜ ਭਾਨ ਜੀ ਸੈਨ ਨਾਂ ਦੇ ਉਹਨਾਂ ਦੀ ਆਂਗਿਆ ਜੇ ਰਹਿੰਦੇ ਹੋਇਆ ਐਬ ਖੇਤੀ ਦਾ ਵਿਹਾਰ ਕਰਿਆ ਕਰਦੇ ਛੋਟੇ ਹੁੰਦੇ ਖੇਤੀ ਦੇ ਕੰਮ ਵਿੱਚ ਲੱਗੇ ਖੇਤੀ ਕਰਦੇ ਹਾਂ ਇਸ ਪ੍ਰਕਾਰ ਸਮਾਂ ਆਪਜੀ ਦੀ ਸ਼ਾਦੀ ਹੋਈ ਸ਼ਾਦੀ ਸਾਹਿਬ ਸਿੰਘ ਜੀ ਪਿੰਡ ਖੇਮਕਰਨ ਨਗਰ ਅੰਦਰ ਹੈ ਮਾਤਾ ਰਾਮੂ ਜੀ ਗੁਰੂ ਸਾਹਿਬ ਦੇ ਮਹਿਲ ਹੋਏ ਮਾਤਾ ਰਾਮੂ ਜੀ ਦੇ ਨਾਲ ਸ਼ਾਦੀ ਹੋਈ ਸਰਗੁਣ ਸਿੱਤੇ ਪਾਤਸ਼ਾਹ ਜੀ ਦੀ ਆਪਜੀ ਬਾਸਰ ਨਗਰ ਦੇ ਸ਼ਾਦੀ ਦੇ ਸਹਤ ਜਦੋਂ ਮਾਤਾ ਦੇ ਸਵੀਅਤ ਆਏ ਇਹ ਫੇ ਰਹਿੰਦੇ ਹੋਇਆ ਪਿਤਾ ਦੀ ਆਗਿਆ ਵਿੱਚ ਮਾਤਾ ਪਿਤਾ ਦੇ ਪ੍ਰੇਮ ਵਿੱਚ ਰਹਿੰਦੇ ਹੋਇਆ ਸਮਾਂ ਕੁਝ ਬਤੀਤ ਕੀਤਾ ਬਾਬਾ ਪੇਗ ਭਾਨ ਦੀ ਪ੍ਰਲੋਗ ਗਮਨ ਕਰ ਗਏ ਮਾਤਾ ਸਾਹਿਬ ਦੀ ਮਾਤਾ ਲక్ష్ਮੀ ਜੀ ਜਾਂ ਰੂਪਕੌਰ ਜਿਨ੍ਹਾਂ ਦਾ ਨਾਮ ਸੀ ਉਹ ਵੀ ਚੜਾਈ ਕਰ ਗਏ ਉਦੋਂ ਬਾਅਦ ਉਹਨਾਂ ਭਰਾਵਾਂ ਨੇ ਖੇਤੀ ਕਰਨੀ ਸ਼ੁਰੂ ਕੀਤੀ ਖੇਤੀ ਕਰਦੇ ਹੋਇਆ ਸਾਧ ਸੰਗੇ ਜੀ 50 ਸਾਲ ਦੀ ਆਪ ਦੀ ਉਮਰ ਹੋ ਗਈ ਹਮੇਸ਼ਾ ਲਈ ਇੱਕ ਜਗ੍ਹਾ ਬਣਾਈ ਸੀ ਆਕਾਂਤ ਹਲ ਬਾਹੋਂ ਗੁਰੂ ਅਮਰਦਾਸ ਜੀ ਨੇ ਫਿਰ ਆਕਾਂਤ ਬੈਠ ਕੇ ਸਮਾਧੀ ਲਾ ਕੇ ਭਜਨ ਕਰਨ ਲੱਗ ਪਿਆ ਉਹ ਜਿਹੜਾ ਸਾਨੂੰ ਸਾਹਿਬ ਗੁਰਦੁਆਰਾ ਸਾਹਿਬ ਹੈ ਉੱਥੇ ਮਹਾਰਾਜ ਸਾਹਿਬ ਪਹਿਲੀ ਵਾਰਦਾ ਜਿਉਂਥੇ ਉਹ ਆਪਦੇ ਖੇਤ ਦੀ ਕੀ ਜਗਾ ਸੀ ਉਸ ਖੇਤ ਵਿੱਚ ਮਹਾਰਾਜ ਸਾਹਿਬ ਤਪੱਸਿਆ ਕਰਿਆ ਕਰਦੇ ਹਰ ਤੋਂ ਬਾਹਰ ਆ ਕੇ ਬਾਦ ਆ ਕੇ ਉੱਥੇ ਬੈਠ ਕੇ ਭਜਨ ਕਰਿਆ ਕਰਦੇ ਇਹ ਉਹ ਸਮਾਂ ਆਪ ਦਾ ਕੁਝ ਬਤੀਤ ਹੋਇਆ ਜਦੋਂ ਫਿਰ ਆਪ ਜੀ ਦੇ ਅੰਦਰ ਐਸੀ ਲਗਨ ਲੱਗੀ 50 ਸਾਲ ਦੀ ਉਮਰ ਹੋਇਆ ਸਾਰੇ ਪਰਿਵਾਰ ਨੂੰ ਸਭ ਕੁਝ ਸੌਂਪ ਦਿੱਤਾ ਤੇ ਆਪ ਜੀ ਦੇ ਦੋ ਪੁੱਤਰ ਦੋ ਹੋਏ ਵੱਡਾ ਬਾਬਾ ਮੋਹਨ ਜੀ ਅਦੇ ਛੋਟੇ ਗੁਰੂ ਸਾਹਿਬ ਦੇ ਮੋਰੀ ਜੀ ਤੇ ਦੋ ਬੀਬੀਆਂ ਹੋਈਆਂ ਇੱਕ ਦਾ ਨਾਮ ਬੀਬੀ ਦਾਨੀ ਜੀ ਦੂਜੀ ਬੀਬੀ ਦਾ ਨਾਮ ਬੀਬੀ ਭਾਨੀ ਜੀ ਇਹਨਾਂ ਬੀਬੀਆਂ ਦਾ ਜੋ ਨਾਤਾ ਹੋਇਆ ਸੀ ਉਹ ਬੀਬੀ ਦਾਨੀ ਜੀ ਦਾ ਜਿਹੜਾ ਨਾਤਾ ਸੀ ਉਹ ਭਾਈ ਰਾਮਾ ਸੀ ਉਸ ਦਾ ਨਾਮ ਉਸ ਦਿਨਾਂ ਇਸ਼ਾਕ ਹੋਇਆ ਸੀ ਉਹਦੇ ਨਾਲ ਬੀਬੀ ਦਾ ਅੰਦ ਕਾਰਜ ਹੋਇਆ ਸੀ ਦੂਸਰੇ ਗੁਰੂ ਰਾਮਦਾਸ ਸਾਹਿਬ ਮਹਾਰਾਜ ਸਾਹਿਬ ਜੀ ਦੇ ਬੀਬੀ ਭਾਨੀ ਦਾ ਉਨ੍ਹਾਂ ਦੇ ਨਾਲ ਸੰਬੰਧ ਹੋਇਆ ਸੀ ਇਸ ਪ੍ਰਕਾਰ ਦੋਹਾਂ ਬੀਬੀਆਂ ਦੀ ਸ਼ਾਦੀ ਹੋਈ ਸੀ ਗੁਰੂ ਅਮਰਦਾਸ ਸਾਹਿਬ ਸੱਚੇ ਪਾਤਸ਼ਾਹ ਜੀ ਇਹ ਸਾਰੇ ਪਰਿਵਾਰ ਦੇ ਸਮੇਤ ਹੁੰਦੇ ਆ ਬਾਸਰਕੇ ਨਗਰ ਤੋਂ 50 ਸਾਲ ਦੀ ਵਕਤਾ ਹੋਣ ਤੋਂ ਬਾਅਦ ਇਹ ਪਰਨ ਕਰ ਲਿਆ ਵੀ 6 ਮਹੀਨੇ ਦੀ ਇਸ ਯਾਤਰਾ ਕਰਿਆ ਕਰਨੀ ਹੈ 6 ਮਹੀਨੇ ਆ ਕੇ ਘਰ ਜੇ ਰਹਾ ਕਰਨੇ ਇਸ ਪ੍ਰਕਾਰ ਮਹਾਰਾਜ ਸਾਹਿਬ ਤੀਰਥ ਯਾਤਰਾ ਵਾਪਸ ਪੈਦਲ ਚੱਲ ਪਿਆ ਕਰਨ ਤੇ ਰਸਤੇ ਦੇ ਵਿੱਚ ਕਿਸੇ ਦੇ ਘਰੋਂ ਅੰਨ ਨਹੀਂ ਖਾਣਾ ਆਪਣੇ ਪਾਸ ਹੀ ਖਾਣ ਪੀਣ ਵਾਸਤੇ ਲੈ ਜਾਣਾ ਇਹ ਉਹ ਤੀਰਥ ਯਾਤਰਾ ਕਰਕੇ ਵਾਪਸ ਆ ਕੇ ਹਰਦੁਆਰ ਹਮੇਸ਼ਾ ਲਈ ਜਾਣਾ 6 ਮਹੀਨੇ ਬਾਅਦ ਕਿਉਂ ਮਹਾਰਾਜ ਸਾਹਿਬ ਜੀ 19 ਵਾਰ ਸਾ ਸਿੰਘ ਜੀ ਗੰਗਾ ਜੀ ਗੰਗਾ ਜੀ ਨਾਨ ਕਰਕੇ ਹਮੇਸ਼ਾ ਵਾਪਸ ਆਉਂਦੇ ਉਹਨਾਂ ਬਰਕਤ ਰੱਖਣੇ ਤੇ ਪਰਮੇਸ਼ਰ ਨੂੰ ਅਰਦਾਸ ਨਾਲ ਕਿਹ ਪਰਮੇਸ਼ਰ ਸਾਨੂੰ ਆਪ ਦੀ ਪ੍ਰਾਪਤੀ ਹੋਵੇ ਇਸ ਪ੍ਰਕਾਰ 19 ਵਾਰ ਮਹਾਰਾਜ ਸਾਹਿਬ ਜੀ ਪਾਛੇ ਗਏ 20 ਵਾਰ ਜਦੋਂ ਹਰਦੁਆਰ ਤੋਂ ਆ ਰਹੇ ਸਨ ਆਪ ਰਸਤੇ ਦੀ ਗਬਰਮਤਿਆਰੀ ਆਪ ਜੀ ਨੂੰ ਮਿਲਿਆ ਬਰਮਤਿਆਰੀ ਦੇ ਨਾਲ ਮਿਲ ਕੇ ਮਾਰ ਜਦੋਂ ਹੋਣ ਲੱਗੇ ਇੱਕ ਦੁਰਗਾ ਨਾਮੇ ਬ੍ਰਾਹਮਣ ਸੀ ਉਹ ਰਸਤੇ ਦੇ ਵਿੱਚ ਇੱਕ ਥਾਂ ਵਿੱਚ ਆਇਆ ਗਿਆ ਜੱਤ ਨੂੰ ਆ ਕੇ ਸ਼ਰਾਮ ਬਣਾਈ ਸੀ ਉਹ ਬ੍ਰਾਹਮਣ ਉੱਥੇ ਰਿਹਾ ਕਰਦਾ ਸਤਿਗੁਰੂ ਸੱਜੇ ਪਾਤਸ਼ਾਹ ਜੀ ਲੇਟੇ ਹੋਏ ਸਨ ਲੇਟਿਆਂ ਨੂੰ ਵੇਖ ਕੇ ਕੋਲੇ ਆ ਕੇ ਬ੍ਰਾਹਮਣ ਬੈਠ ਗਿਆ ਮਹਾਰਾਜ ਚਰਨਾਂ 'ਚ ਪਦਮ ਚਮਕ ਰਿਹਾ ਚਮਕਦਾ ਪਦਮ ਵੇਖ ਕੇ ਕਹਿਣ ਲੱਗਾ ਕਿ ਇਹ ਜਾਂ ਤਾਂ বিষ্ণੂ ਭਗਵਾਨ ਦੇ ਹੁੰਦਾ ਹੈ ਜਾਂ ਕੋਈ ਚਕਰਵਰਤੀ ਪਾਦਸ਼ਾਹ ਹੋਵੇ ਉਹਦੇ ਹੁੰਦਾ ਹੈ ਇਹਨਾਂ ਦੇ ਉਹ ਪ੍ਰਤਾਪ ਕੋਈ ਨਜ਼ਾਰਾ ਨਹੀਂ ਇਸ ਵਕਤ ਆ ਰਿਹਾ ਕੀ ਕਾਰਨ ਹੈ ਜਿਹੜਾ ਮਾਰੇ ਸਾਦੇ ਪਦਮੇ ਚਰਨਾ ਕੇ ਇਹਦਾ ਫਲ ਜੂਰ ਮਿਲਣਾ ਚਾਹੀਦਾ ਜੇ ਅੱਗੇ ਨਹੀਂ ਮਿਲਿਆ ਤਾਂ ਅਗਾਹ ਨੂੰ ਮਿਲੇਗਾ ਇਸ ਖਿਆਲ ਵਿੱਚ ਬੈਠਾ ਬ੍ਰਾਹਮਣ ਮਾਰੇ ਚਰਨਾਂ ਦੀ ਰੇਖਾ ਨੂੰ ਦੇਖ ਰਿਹਾ ਸਤਿਗੁਰੂ ਸਾਹਿਬ ਜੀ ਲੇਟੇ ਹੋਏ ਬਰਾਜੇ ਹੋ ਉੱਠੇ ਚੱਲਣ ਵਾਦਿਓ ਪਿਆਰੇ ਬ੍ਰਾਹਮਣ ਨੂੰ ਕੋ ਦਾਨ ਦੇਣ ਲੱਗੇ ਉਹ ਕਹਿਣ ਲੱਗਾ ਮਾਰਾ ਹੁਣ ਨਹੀਂ ਮੈਂ ਦਾਨ ਲੈਣਾ ਉਹਦੇ ਨਾਲ ਲਵਾਂਗਾ ਜਦੋਂ ਤੁਹਾਡੇ ਚਰਨਾਂ 'ਚ ਪਦਮ ਇਹ ਜਲ ਫਲ ਪ੍ਰਗਟ ਹੋਵੇ। ਸਤਿਗੁਰੂ ਮਹਾਰਾਜ ਸਾਹਿਬ ਜੀ ਇਸ ਨਾਮ ਬ੍ਰਾਹਮਣ ਨੂੰ ਸੁਣ ਕੇ ਉੱਥੇ ਚੱਲ ਕੇ ਬ੍ਰਹਮਚਾਰੀ ਵੀ ਨਾਲ ਹੀ ਚੜਿਆ ਆਉਂਦਾ ਹੈ। 20ਵੀਂ ਯਾਤਰਾ ਕਰਕੇ ਮਹਾਰਾਜ ਨਗਰ ਤੇ ਆਏ। ਉਹ ਬ੍ਰਹਮਚਾਰੀ ਦਾ ਇੰਨਾ ਮਹਾਰਾਜ ਨਾਲ ਮਿਲਾਬ ਹੋ ਗਿਆ। ਉਹ ਪ੍ਰੇਮ ਦੇ ਨਾਲ ਸਤਿਗੁਰਾਂ ਦੇ ਬਾਸਰ ਕੇ ਨਗਰ 'ਚ ਘਰ ਤੇ ਆ ਗਿਆ। ਇੱਥੇ ਘਰ ਤੇ ਆਏ ਕੋਠੇ ਦੇ ਤੇ ਆਸਣ ਲੱਗੇ ਹੋਏ ਐ। ਬ੍ਰਹਮਚਾਰੀ ਬੈਠਾ ਹੈ। ਗੁਰੂ ਸਾਹਿਬ ਨੂੰ ਦੀ ਸੇਵਾ ਅੰਨ ਪਾਣੀ ਦੀ ਕੀਤੀ। ਉਹ ਕੋਈ ਪ੍ਰਸੰਗ ਚੱਲ ਪਿਆ ਐਸਾ ਕਹਿਣ ਲੱਗਾ ਜੀ ਤੁਹਾਡਾ ਗੁਰੂ ਕੌਣ ਉਹ ਵੇਲੇ ਮਹਾਰਾਜ ਰਾਮਦਾਸ ਜੀ ਨੇ ਕਿਹਾ ਵੀ ਗੁਰੂ ਅਜੇ ਅਸੀਂ ਧਾਰਨ ਨਹੀਂ ਕੀਤਾ ਗੁਰੂ ਧਾਰਨ ਦੀ ਤਲਾਸ਼ ਵਿੱਚ ਇਹ ਗੱਲ ਸੁਣ ਕੇ ਬ੍ਰਹਮਚਾਰੀ ਨੂੰ ਬੜਾ ਦੁੱਖ ਬੰਦਿਆ ਕਹਿਣ ਲੱਗਾ ਓਹ ਮੈਂ ਤੁਸੀਂ ਨਿਗਰੇ ਹੋ ਸਾਡੀ ਸੰਗਤ ਕਰਦਾ ਰਹੇ ਸਾਡੇ ਅੱਠ ਮੰਨ ਪਾਣੀ ਖਾਂਦਾ ਰਹੇ ਮੇਰਾ ਜਪ ਤਪ ਕੀਤਾ ਸਾਰਾ ਬਰਬਾਨ ਹੋ ਗਿਆ ਉਹ ਦੁਖੀ ਹੋ ਕੇ ਰਹਿ ਨਹੀਂ ਉਹ ਉਸੇ ਚੱਲਿਆ ਗਿਆ ਰਾਤ ਨੂੰ ਹੀ ਘਰ ਚੋਂ ਮਹਾਰਾਜ ਸਾਹਿਬ ਨੂੰ ਬੜਾ ਪਿਸ਼ਤਾਵਾ ਲੱਗਾ ਕਿ ਦੇਖੋ ਗੁਰੂ ਤੇ ਹੀਨੇ ਹੋਣੇ ਕਰਕੇ ਕਿੰਨੀ ਹਾਲਤੇ ਢਲੀ ਐ ਉਸ ਵੇਲੇ ਆਪਦੀ ਇਹ ਲਿਵ ਲੱਗੀ ਕਿ ਗੁਰੂ ਜ਼ਰੂਰ ਧਾਰਨਾ ਚਾਹੀਏ ਫਿਰ ਜਿਤ ਵਿੱਚ ਇਹ ਖਿਆਲ ਕੀਤਾ ਕਿ ਗੁਰੂ ਕਿਹਨੂੰ ਧਾਰਨੀ ਇਸ ਖਿਆਲ ਵਿੱਚ ਲੱਗੇ ਹੋਇਆ ਮਹਾਰਾਜ ਸਾਹਿਬ ਜੀ ਰਾਤ ਨੂੰ ਸੁੱਤੇ ਨਹੀਂ ਸਾਰੀ ਰਾਤ ਬਰਾਗ ਕਰਦੇ ਰਹੇ ਜਾਗਦੇ ਬੈਠੇ ਰਹੇ ਉਸ ਜਿਹੜੀ ਬੀਬੀ ਜਿਹੜੀ ਗੁਰੂ ਅੰਗਦ ਸਾਹਿਬ ਦੀ ਪਤਨੀ ਬੀਬੀ ਅਮਰਵਈਏ ਦੇ ਪੁੱਤ ਜੇ ਨੂੰ ਵਿਆਹੀ ਸੀ ਇਹਨਾਂ ਦਿਆਂ ਨੂੰ ਉਹ ਬੀਬੀ ਉੱਠ ਕੇ ਉੱਠੀ ਸਵਾ ਪੈਰ ਦੇ ਕੜ ਕੇ ਉੱਠ ਕੇ ਇਸ਼ਨਾਨ ਕੀਤਾ ਇਸ਼ਨਾਨ ਕਰਕੇ ਆਪ ਦਾ ਨਿਤਨੇਮ ਕੀਤਾ ਫਿਰ ਹੌਲੀ ਹੌਲੀ ਕਰਦੇ ਵਿੱਚ ਮੈਠੀ ਦੁੱਧ ਰਿਲਕਣ ਲੱਗੀ ਹੈ ਤੇ ਕੀਰਤਨ ਕਰਦੀ ਹੈ ਕੀਰਤਨ ਕਰਦੀ ਹੋਈ ਇਹ ਸ਼ਬਦ ਗਾਉਂਦੀ ਹੈ ਤੇ ਹਰ ਬਸਰ ਤੇਰੇ ਗੁਣ ਗਲਿਆ ਕਿਤੇ ਫਿਨੀ ਬਾਵ ਰਿਆ ਜਾਲੀ ਰਹਿਮ ਜਾਲ ਤਨ ਹੁਆ ਜੇਤੀ ਕੜੀ ਫਾਹੀ ਤੇਤੀ ਰਣੋ ਚੌਜ ਨੂੰ ਫਾਸੀ ਛੂੜ ਸੁਮੂੜੇ ਕਬਰ ਗੁੜੀ ਇਸ ਪ੍ਰਕਾਰ ਦੀਆਂ ਤੁਕਾਂ ਬੀਬੀ ਗਾਉਂਦੀ ਐ ਗੁਰੂ ਅਮਰਦਾਸ ਸਾਹਿਬ ਨੂੰ ਠੰਡ ਪੈਜੀਓ ਤੁਕਾਂ ਸੁਣ ਲਓ ਮਹਾਰਾਜ ਸਾਹਿਬ ਜਿੰਨਾਂ ਤੇ ਨਿਹਰਾ ਰਹਾ ਉਹਨਾਂ ਜਿਹੜੇ ਔਲੇ ਖੜੇ ਉਸ ਬੀਬੀ ਤੋਂ ਉਹ ਪਾਠ ਸੁਣਦੇ ਰਹੇ ਸ਼ਬਦ ਗਾ ਤੇ ਫਿਰ ਮਹਾਰਾਜ ਪਾਸ ਆ ਗਏ ਜਨ ਘਰੇ ਕੰਨ ਹੋਏ ਤਾਂ ਕਹਿਣ ਲੱਗੇ ਬੀਬੀ ਇਹ ਸ਼ਬਦ ਫੇਰ ਪੜ ਕੇ ਸੁਣਾਓ ਬੀਬੀ ਨੇ ਪਹਿਲਾਂ ਤਾਂ ਸਕੋਚ ਕੀਤਾ ਫਿਰ ਇਹਨਾਂ ਬਜ਼ੁਰਗਾਂ ਦੀ ਆਗਿਆ ਮੰਨ ਕੇ ਬੀਬੀ ਜੀ ਨੇ ਗਾ ਕੇ ਸੁਣਾਇਆ ਕਹਿਣ ਲੱਗੀ ਬੀਬੀ ਇਹ ਸ਼ਬਦ ਜਿਹੜਾ ਸਾਡੇ ਮਨ ਦੀ ਹਾਲ ਦੁਸੀ ਹੈ ਬਿਆ ਮਨੂਰ ਕਾਂਚਨ ਫਿਰ ਹੋਵੇ ਜੇ ਗੁਰ ਮਿਲੇ ਸੁਨੇਹਾ ਇੱਕ ਨਾਮ ਅਮਰ ਤੋਂ ਦੇਵੇ ਤਾਂ ਨਾਨਕ ਕ੍ਰਿਸ਼ਨ ਦੇਹਾ ਇਹ ਸਾਡੀ ਹਾਲਤ ਕਹੀ ਹੈ ਇਹ ਕਿਨਾਂ ਨੂੰ ਜਾ ਰਿਹਾ ਹੋਇਆ ਉਸ ਨੇ ਕਿਹਾ ਬੀਬੀ ਨੇ ਇਹ ਸਤਗੁਰੂ ਨਾਨਕ ਦੇਵ ਮਹਾਰਾਜ ਸਾਹਿਬ ਦਾ ਸ਼ਬਦ ਰਚਨ ਕੀਤਾ ਹੋਇਆ ਹੈ ਕਹਿਣ ਲੱਗੇ ਸਾਡੇ ਪਿਤਾ ਦੀ ਹਜ਼ੂਰੀ ਵਿੱਚ ਇਹ ਹਮੇਸ਼ਾ ਲਈ ਇਹਦਾ ਕੀਰਤਨ ਗਾਇਆ ਜਾਂਦਾ ਹੈ ਉਹ ਮੈਂ ਹਜ਼ੂਰੀ ਜਿਹੜੇ ਕੀਰਤਨ ਗਾਇਆ ਜਾਂਦਾ ਹੈ ਉਹ ਮੈਂ ਕੰਠ ਕੀਤੇ ਹੋਏ ਸ਼ਬਦ ਹੈ ਇਸ ਕਰਕੇ ਮੈਂ ਅਮਰਦੇਵ ਜੀ ਨਾਲ ਪੀਰਤਨ ਕਰ ਲਿਆ ਦੇ ਪਾਠ ਕਰਦੀ ਹੈ ਸੁਣ ਕੇ ਗੁਰੂ ਨਾਨਕ ਸਾਹਿਬ ਦੇ ਦਰਸ਼ਨਾਂ ਬਾਅਦ ਤਾਂ ਕੀਤੀ ਗੁਰ ਅਮਰਦਾਸ ਸਾਹਿਬ ਨੇ ਮਹਾਰਾਜ ਮਾਤਾ ਬੀਬੀ ਜੀ ਕਹਿਣ ਲੱਗੇ ਮਾਰਾ ਉਹ ਤਾਂ ਜੋਤੀ ਜੋਤ ਸਮਾ ਗਏ ਸਤਖੰਡ ਚਲੇ ਗਏ ਉਹਨਾਂ ਨੇ ਸਾਡੇ ਪਿਤਾ ਜੀ ਨੂੰ ਗੁਰਤਾ ਗੱਦੀ ਬਖਸ਼ੀ ਗੁਰੂ ਅੰਗਦ ਸਾਹਿਬ ਨੂੰ ਉਹ ਖੰਡੂਰ ਸਾਹਿਬ 'ਚ ਨਿਵਾਸ ਕਰਦੇ ਆ ਇਹ ਕਹਿਣ ਲੱਗੇ ਬੀਬੀ ਜੀ ਉਹਨਾਂ ਦੇ ਮੈਨੂੰ ਦਰਸ਼ਨ ਕਰਾਓ ਬੀਬੀ ਨੇ ਕਿਹਾ ਕਿ ਮਹਾਰਾਹੀ ਹੂੰ ਬੇੰਤੀ ਹੈ ਸਤਿਗੁਰੂ ਸੱਚੇ ਪਾਤਸ਼ਾਹ ਸਾਡੇ ਪਿਤਾ ਦੀ ਇਹ ਆਗਿਆ ਹੈ ਕਿ ਬੀਬੀ ਜਿਨ੍ਹਾਂ ਚਿਰ ਅਸੀਂ ਨਾਮ ਬੁਲਾਈਏ ਉਹਨਾਂ ਦੇ ਸਾਰੇ ਘਰ ਚੋਂ ਵਾਪਸ ਨਹੀਂ ਆਉਣਾ ਅਤੇ ਜਦੋਂ ਆਜਾਉਣ ਜਿਨ੍ਹਾਂ ਚਿਰ ਨਾਮ ਭੇਜੀਏ ਉਹਨਾਂ ਚ ਰੱਪ ਹੋਣੀ ਜਾਣ ਇਹ ਆਗਿਆ ਹੈ ਪਰ ਆਪ ਜੀ ਦਾ ਇਹ ਕਾਰਜ ਮੇਰੇ ਮਹਾਰਾਜ ਜਦੋਂ ਬੇਨਤੀ ਕੀਤੀ ਗੁਰੂ ਅਰਜਨ ਸਾਹਿਬ ਨੇ ਉਸ ਵੇਲੇ ਬੀਬੀ ਨੇ ਤਿਆਰੀ ਕੀਤੀ ਦੌੜੇ ਲੈ ਕੇ ਹੌਲੀ-ਹੌਲੀ ਖਡੂਰ ਸਾਹਿਬ ਇੱਥੇ ਆਈ ਤੇ ਗੁਰੂ ਅਮਰਦਾਸ ਜੀ ਨੂੰ ਬਾਹਰ ਬਿਠਾਇਆ ਜੀ ਕਿ ਮਾਰੇ ਦਾ ਰੁੱਕ ਵੇਖ ਕੇ ਮਾਰੇ ਫੇਰ ਸੱਦਾਂਗੇ। ਬੀਬੀ ਜਦੋਂ ਘਰ ਕੇ ਆ ਕੇ ਮਿਲੀ ਮਾਰੇ ਨੂੰ ਨਮਸਕਾਰ ਕੀਤੀ ਸੱਚੇ ਪਾਰਸਾ ਕਰਨ ਲੱਗੇ ਬੀਬੀ ਬੁਲਾਏ ਤੋਂ ਬਨਾ ਕਿਉਂ ਆਈ ਹੈ। ਇਹ ਜਦੋਂ ਬਚਨ ਗੁਰੂ ਅੰਗਸਾ ਨੂੰ ਕਹੇ ਤੇ ਫੇਰ ਇਹ ਬਚਨ ਕਿਹਾ ਦੂਜਾ ਵੀ ਜਿਨ੍ਹਾਂ ਨੂੰ ਨਾਲ ਲਿਆਈ ਉਹਨੂੰ ਬਾਹਰ ਕੋ ਛੱਡਿਆ ਨਹੀਂ। ਉਸ ਵੇਲੇ ਸੱਗਰਾਂ ਦੀ ਪਸੰਦਤਾ ਜਾਣ ਕੇ ਬੀਬੀ ਗੁਰੂ ਅਮਰਦਾਸ ਸਾਹਿਬ ਜੀ ਨੂੰ ਆਦਮੀ ਭੇਜ ਕੇ ਬੁਲਾ ਲਿਆ। ਗੁਰੂ ਅਮਰਦਾਸ ਸਾਹਿਬ ਸੱਚੇ ਪਾਤਸ਼ਾਹ ਜੀ ਬੀਬੀ ਅਮਰਵਰੇ ਸਾਰੇ ਦੇ ਭਰਾਤਾ ਸੰਗੇ ਪਤਿਓਰੇ ਲੱਗਦੇ ਸਨ ਬੀਬੀ ਦੇ ਗੁਰੂ ਮਹਾਰਾਜ ਸਾਹਿਬ ਸਾਖ ਜਾਣ ਕਰਕੇ ਆਪ ਗੁਰੂ ਅੰਗਦ ਸਾਹਿਬ ਸੰਸਾਰੀ ਮਰਯਾਦਾ ਜਾਣ ਕੇ ਇਹਨੂੰ ਪੂਜਾ ਪਸਾਰ ਕੇ ਮਿਲਣਾ ਚਾਹਿਆ ਗੁਰੂ ਅਮਰਦਾਸ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਮਹਾਰਾਜ ਸਾਹ ਦੇ ਚਰਨ ਪਕੜ ਲਏ ਇਹ ਮਹਾਰਾ ਮੈਂ ਤਾਂ ਆਪਦੇ ਦਾਸਾਂ ਦਾ ਦਾਸ ਮੈਂ ਆਪਦੇ ਘਰ ਨਾਲ ਨਹੀਂ ਲੱਗ ਸਕਦਾ ਉਸ ਵੇਲੇ ਗੁਰੂ ਅੰਗਦ ਸਾਹਿਬ ਦੇ ਪਾਰਸ਼ਾ ਜੀ ਨੇ ਪਿਆਰ ਕੀਤਾ ਇਹਨਾਂ ਨੂੰ ਮੈਥਿਆ ਸਤਕਾਰ ਕਰਾਇਆ ਸਰਕਾਰ ਕਰਨ ਤੋਂ ਬਾਅਦ ਇਹਨਾਂ ਦੇ ਐਮਪੀ ਕਿਤੇ ਕੇ ਮਾਰੇ ਆਪ ਦੀ ਸਿੱਖੀ ਲੈਣ ਵਾਸਤੇ ਮੈਂ ਆਉਂਦੀ ਚਾਹਿਆ ਗੁਰੂ ਮਾਰਾ ਸਾਹਿਬ ਦੇ ਪਾਰਸ਼ਾ ਜੀ ਨੇ ਉਸ ਵੇਲੇ ਅੰਮ੍ਰਿਤ ਰੂਪ ਉਪਦੇਸ਼ ਬਖਸ਼ਿਆ ਉਹ ਨੇ ਇਹ ਦੇ ਕੇ ਸੱਚੇ ਪਾਰਸ਼ਾ ਦਾ ਆਧਿਆਤਕ ਕੀਤੀ ਇਹ ਆ ਦੋ ਤਿੰਨ ਬੈਠੇ ਰਹੇ ਦੀਵਾਨ ਵਿੱਚ ਜੋ ਦੀਵਾਨ ਉਸੱਜਿਆ ਕਰੇ ਉਦੋਂ ਕੀਰਤਨ ਸੁਣਿਆ ਕਰਨ ਸਤਿਗੁਰਾਂ ਦੇ ਉਪਦੇਸ਼ ਸੁਣਿਆ ਕਰਨ ਫਿਰ ਕਿਹਾ ਜੀ ਮੈਨੂੰ ਕੋਈ ਸੇਵਾ ਬਖਸ਼ੋ ਸਤਿਗੁਰੂ ਮਾਰਾ ਸਾਹਿਬ ਕੋਈ ਆ ਗਿਆ ਮੈਂ ਸੇਵਾ ਦੀ ਕੀਤੀ ਫਿਰ ਲੰਗੜੀਆਂ ਜੇ ਬੇਨਤੀ ਕੀਤੀ ਕਿ ਮਾਰਾ ਮੈਨੂੰ ਕੋਈ ਸੇਵਾ ਬਖਸ਼ੋ ਲੰਗੜੀਆਂ ਕਿਹਾ ਕਿ ਤੁਸੀਂ ਜਲਦੀ ਸੇਵਾ ਕਰਿਆ ਕਰੋ ਉਸ ਮਾਰਾ ਜਿੰਨਾ ਜਲਤ ਲੋੜ ਪਿਆ ਹੋਵੇ ਉਹਨੂੰ ਜਲਦੀ ਪਿਆ ਕਰੇ ਲੋੜ ਉਹਨਾਂ ਜਲ ਲੰਗਰ ਵਾਸਤੇ ਲਿਆ ਕੇ ਦੇਣਾ ਇਹ ਬੀਬੀ ਅਮਰੋਜੀ ਦੇ ਨਾਮ ਤੇ ਖੂਹ ਹੈ ਜਿਹੜਾ ਮਾਰਾ ਸਾਹਿਬ ਦੇ ਸਥਾਨ ਵਿੱਚ ਲੱਗਾ ਹੋਇਆ ਹੈ ਜੋ ਜਿੱਥੇ ਮਾਰਾ ਸਾਹਿਬ ਜੋਤੀਂ ਜੋਤ ਸਮਾਏ ਹੈ ਉਹ ਗੁਰਦਾਰਾ ਸਾਹਿਬ ਅੰਗੀਠਾ ਸਾਹਿਬ ਜਿੱਥੋਂ ਉੱਤੇ ਨਾਮ ਲਿਖਿਆ ਹੋਣਾ ਉਸ ਜੀ ਦਰਬਾਰ ਸਾਹਿਬ ਹੈ ਮਹਾਰਾਜਾ ਗੁਰੂ ਅੰਗਦ ਸਾਹਿਬ ਦਾ ਉਹਦੇ ਅੱਗੇ ਜੋ ਖੂਹ ਹੈ ਉਹ ਬੀਬੀ ਅਮਰੋਜੀ ਦੇ ਨਾਮ ਤੇ ਬੀਬੀ ਜੀ ਨੇ ਸੇਵਾ ਕਰਵਾਈ ਸੀ ਖੂਹ ਦੀ ਇਸ ਕਰਕੇ ਉਸ ਖੂਹ ਦਾ ਨਾਮ ਬੀਬੀ ਅਮਰੋਜੀ ਦਾ ਖੂਹ ਹੈ ਉਸ ਕੋ ਤੋਂ ਨੰਗਰ ਦੀ ਜਿੰਨੀ ਸੇਵਾ ਹੋਇਆ ਕਰੇ ਜਲ ਦੀ ਗੁਰੂ ਅਮਰਦਾਸ ਸਾਹਿਬ ਧਰ ਕੇ ਲਿਆ ਕਰਨ ਅਤੇ ਫਿਰ ਸਿੱਖ ਇਸ਼ਨਾਨ ਕਰਾਉਣ ਵਾਲੇ ਜਿਹੜੇ ਸਨ ਭਾਈ ਜੀਵਾ ਜੀ ਮਹਾਰਾਜ ਦੇ ਉਹਨਾਂ ਨੂੰ ਕਹਿ ਕੇ ਸਾਨੂੰ ਇਸ਼ਨਾਨ ਦੀ ਸੇਵਾ ਗੁਰੂ ਸਾਹਿਬ ਦੀ ਦੇ ਦੇ ਮਹਾਰਾਜਾ ਗਾਗਰੇ ਹਮੇਸ਼ਾ ਲਈ ਵਿਆਸਾ ਵੀ ਕਿਉਂ ਮੰਗਵਾ ਕੇ ਇਸ਼ਨਾਨ ਕਰਿਆ ਕਰਨੇ ਇਸ ਪ੍ਰਕਾਰ ਮਹਾਰਾਜ ਉਹ ਸੇਵਾਗੁਰ ਅਮਰਦਾਸ ਸਾਹਿਬ ਨੇ ਉਹ ਸਿੱਖ ਜੀਵੇ ਤੋਂ ਲੈ ਲਈ ਪਰ ਉਹ ਹੀ ਗਾਗਰ ਭਰ ਕੇ ਲਿਆਉਣੀ ਵਿਆਸਾ ਤੋਂ ਸਵਾ ਬਾਹਰ ਦੇ ਤੜਕੇ ਗੁਰੂ ਸਾਹਿਬ ਇਸ਼ਨਾਨ ਕਰਿਆ ਕਰਦੇ ਪਹਿਲੀ ਰਾਤ ਹੀ ਜਾ ਕੇ ਗਾਗਰ ਭਰ ਕੇ ਵੇਖੋ ਗੰਗੋ ਨਵਾ ਸਾਹਿਬ ਦੇ ਪਾਸੋਂ 6 ਮੀਲ ਹੈ ਤਕਰੀਬਨ ਇੱਥੋਂ ਉੱਥੋਂ ਵਿਆਸਾ ਤੋਂ ਭਰ ਕੇ ਗਾਗਰ ਲਿਆਉਣੀ ਤੇ ਜਪ ਸਾਹਿਬ ਦਾ ਪਾਠ ਕਰਦੇ ਹਨ ਇਸ ਪ੍ਰਕਾਰ ਮਹਾਰਾ ਸਾਹਿਬ ਸੱਚੇ ਪਾਤਸ਼ਾਹ ਦੀ ਸੇਵਾ ਕਰਨੀ ਤੇ ਗਰੀਬ ਨਵਾਜ਼ ਜੀ ਇੱਕ ਸਾਲ ਜਦੋਂ ਸੇਵਾ ਹੋ ਗਈ ਉਹਨਾਂ ਸਾਲ ਤੋਂ ਬਾਅਦ ਇੱਕ ਡੇਢ ਗਜ ਰਮਾਲ ਆਪ ਜੀ ਨੇ ਸਿਰੋਪਾਉ ਬਖਸ਼ਿਆ ਉਹ ਸਤਿਗੁਰਾਂ ਦਾ ਸਿਰੋਪਾਉ ਜਾਣ ਕੇ ਮਹਾਰਾ ਸਿਰ ਉੱਤੇ ਸਜਾ ਲੈਂਦੇ ਇਸੇ ਪ੍ਰਕਾਰ ਮਹਾਰਾ ਸਾਹਿਬ ਜੀ ਨੇ 11 ਸਾਲ ਸੇਵਾ ਕੀਤੀ ਪੂਰੀ ਹਮੇਸ਼ਾ ਲਈ ਬਰਾਜਣਾ ਛੱਡ ਦਿੱਤਾ ਦੁਨੀਆ ਨਾਲ ਗੱਲਬਾਤ ਛੱਡ ਦਿੱਤੀ ਕਿਸੇ ਨਾਲ ਬਕਨ ਨਹੀਂ ਕਰਦੇ ਸੰਗਠਨਿਕ ਜੋ ਕੋਈ ਉਹਨਿੰਦਾ ਛੱਕੇ ਪੰਗਤੀ ਬੈਠ ਕੇ ਸਿਆਹ ਵਿੱਚ ਹਰ ਵਕਤ ਲੱਗੇ ਰਹਿੰਦੇ ਆ ਫਿਰ ਜਪਸਾਹ ਦੇ 84 ਪਾਠ ਨਿਸ਼ਾਲੀ ਕਰਦੇ ਆ ਇਹਦੇ ਨਾਲ ਫੜਾ ਸਾਹਿਬ ਬਣਿਆ ਇਹਨੇ ਗੁਰੂ ਅਮਰਦਾਸ ਸਾਹਿਬ ਦਾ ਉਰਲੀ ਪਾਸੇ ਉਹ ਥਾਂ ਤੇ ਬੈਠ ਕੇ ਮਹਾਰਾਜ ਜਦੋਂ ਸੇਵਾ ਤੋਂ ਵਿਹਲੇ ਹੁੰਦੇ ਇੱਥੇ ਬੈਠ ਕੇ ਸੇਵਨ ਕਰਿਆ ਕਰਦੇ ਇਸ ਪ੍ਰਕਾਰ ਸਮਾਂ ਗੁਜ਼ਰ ਗਿਆ ਜਦੋਂ 11 ਸਾਲ ਸੇਵਾ ਕਰਦੇ ਉਹਨੂੰ ਹੋ ਗਏwidehat Sahib Singh ji ਪਾਣੀ ਦੇ ਨਾਲ ਬਹੁਤ ਸਾਰੇ ਯਾਹਨ ਹੋ ਗਏ ਅਟਣ ਪਏ ਗਏ ਹੱਦੇ ਇਸੇ ਪ੍ਰਕਾਰ ਚਰਨਾਂ ਦੇ ਵਿੱਚ ਜਖਮ ਹੋ ਗਏ ਪਰ ਕੋਈ ਪਰਵਾਹ ਨਹੀਂ ਕਰਦੇ ਸਿਰ ਵੀ ਚੰਗੀ ਪੈ ਗਈ ਜਲਤ ਹੁੰਦੇ ਆ ਧੁੰਦੇ ਆ ਉਹ ਦਸਤਾਰ ਸਿਰ ਦੇ ਉੱਤੇ ਗੁਰੂ ਸਾਹਿਬ ਦਿੱਤੇ 11 ਰਮਾਨ ਸਿਰ ਦੇ ਜਾ ਕੇ ਮੁਕਤ ਵਾਂਗੂ ਉੱਤੇ ਲਾ ਕੇ ਸੇਵਾ ਕਰੀ ਜਾਂਦੇ ਆ ਇਹ ਜਦੋਂ ਸੇਵਾ ਕਰਦੇ ਆ ਸਰਬੂ ਮਹਾਰਾਜ ਸਾਹਿਬ ਜੀ ਨੂੰ 11 ਸਾਲ ਹੋ ਗਏ ਤੇ ਸਾਧ ਸੰਗਤ ਜੀ ਉਹ ਦਿਹਾੜਾ ਆਇਆ 12 ਸਾਲ ਦਾ ਗੁਰੂ ਮਹਾਰਾਜ ਸਾਹਿਬ ਦੀ ਉਮਰ ਵੇਲੇ ਜੋ ਸੇਵਾ ਦਾ 70 ਸਾਲ ਦੀ ਉਮਰ ਲਿਖਿਆ ਹੋਇਆ ਹੈ ਸਮਾਝਿਆ ਜੀ ਉਹਨੇ ਕਿ ਕੱਕਾ 3 ਸਾਲ ਦੀ ਉਮਰ ਪੂਰੀ ਹੋ ਗਈ 72 ਮਾ ਚੜਿਆ ਸੀ ਜਿਸ ਵਕਤ ਮਾਰੇ ਸਾਹਿਬ ਜੀਾਂ ਦੀਆਂ ਲੱਗੀਆਂ ਇਸ ਪ੍ਰਕਾਰ 84 ਸਾਲ ਤੱਕ ਮਾਰੇ ਸਾਹਿਬ ਜੀ ਨੂੰ ਸੇਵਾ ਕੀਤੀ ਨਿਰਵਸਤਾ ਚ ਹੁੰਦੇ ਹੋਏ ਸੇਵਾ ਉਹੀ ਦੀ ਕੀਤੀ ਨੌਜਵਾਨ ਵੀ ਕੋਈ ਨਹੀਂ ਕਰ ਸਕਦੇ ਐਸੀ ਸੇਵਾ ਸਤਿਗੁਰ ਜੀ ਨੇ ਕੀਤੀ ਹਰ ਵਕਤ ਸੇਵਾ ਵਿੱਚ ਤਰ ਰਹਿਣਾ ਲੋਕਾਂ ਨੂੰ ਕਿਸੇ ਨੂੰ ਮਖੌਲ ਕਰਨੇ ਵੀ ਇਹਨੂੰ ਇੱਕ ਕੁੜਮਾ ਦੇ ਘਰ ਆ ਕੇ ਰਹਿੰਦੇ ਆ ਕੋਈ ਕਿਸੇ ਦੀ ਗੱਲ ਦੀ ਪਰਵਾਹ ਨਹੀਂ ਕਰਨੀ ਹਰ ਵਕਤ ਸੇਵਾ ਵਿੱਚ ਮਸਤ ਰਹਿਣਾ ਸਿਮਰਨ ਕਰਦੇ ਰਹਿਣਾ ਇਸ ਪ੍ਰਕਾਰ ਸਮਾਂ ਜਦੋਂ गु져 ਗਿਆ ਸਤਗੁਰਾਂ ਵਿੱਚ ਤਾਕਤਾਂ ਹੋਈਆਂ ਹੀ ਕੋਈ ਉਹ ਸ਼ਕਤੀਆਂ ਹੋਈਆਂ ਹੀ ਸ਼ਕਤੀਆਂ ਦੇ ਸਵੇਰ ਜਦੋਂ ਹੋ ਗਏ ਫੇਰ ਵੀ ਅਜੇ ਰੜਕੇ ਰੱਖਦੇ ਐ ਗੁਰੂ ਸਾਹਿਬ ਦੀ ਆਗਿਆ ਚ ਰਹਿੰਦੇ ਹਨ ਇੱਕ ਦਿਨ ਦੀ ਗੱਲ ਹੈ ਜਦੋਂ 11 ਸਾਲ ਸੇਵਾ ਕਰਦਨ ਹੋਏ 12 ਵਾਂ ਸਾਲ ਚੜਿਆ ਉਸ ਵਕਤ ਸਾਧ ਸੰਗਤ ਜੀ ਵਰਖਾ ਬਹੁਤ ਪੈ ਰਹੀ ਸੀ ਸਵਾ ਪੈਰ ਦੇ ਟੜਕੇ ਮਹਾਰਾ ਸਾਹਿਬ ਗਾਗਰ ਜਲਦੀ ਲਈ ਆ ਰਹੇ ਸੀ ਰਸਤੇ ਦੇ ਵਿੱਚ ਜਿੱਥੇ ਜਿੱਥੇ ਮਹਾਰਾ ਉਹ ਗਾਗਰ ਆਰਾਮ ਕਰ ਦਿੰਦੇ ਸੀ ਔਰ ਆਜ ਕਿ ਦੰਦਵਾ ਸਾਹਿਬ ਗੁਰਦੁਆਰਾ ਬਣਿਆ ਹੋਇਆ ਜੋ ਗੋਦਵਾਲ ਸਾਹਿਬ ਤੋਂ ਕੋਹਤੇ ਹੋਰੇ ਆ ਉੱਥੇ ਮਹਾਰਾਜ ਸਾਹਿਬ ਗਾਗਰ ਰੱਖ ਕੇ ਕੋਈ ਆਰਾਮ ਕਰਿਆ ਕਰਨੀ ਉਹਨੂੰ ਬਾਅਦ ਫਿਰ ਇੱਥੇ ਪੁਜਾ ਕਰਦੇ ਸ਼੍ਰੀ ਅਨੰਦ ਦੇ ਵਕਤ ਜਿਸ ਵਕਤ ਮਹਾਰਾਜ ਸਾਹਿਬ ਗਾਗਰ ਲਈ ਆ ਰਹੇ ਸੀ ਇਹ ਜਲਾਹੇ ਦਾ ਇੱਥੇ ਘਰ ਸੀ ਇਹ ਬਹੁਤ ਮੀਂਹ ਪਿਆ ਹੋਇਆ ਸੀ ਪਾਣੀ ਖੜਾ ਸੀ ਉੱਤੋਂ ਬਰਖਾ ਹੋ ਰਹੀ ਸੀ ਆਪ ਗਾਗਰ ਚੱਕੀ ਆ ਰਹੇ ਚੱਕੀ ਆਉਂਦਿਆਂ ਦੇ ਗਾਗਰ ਪੈਰ ਤਿਲਕਦੇ ਜਾਂਦੇ ਐ ਕੋਹੋਕ-ਮੋਹਕ ਅੰਗੂਠੇ ਅੱਗੇ ਤੁਰਦੇ ਹੋਈ ਹੋਈ 82 ਸਾਲ ਦੀ ਉਮਰ ਹੈ ਆਪ ਜੀ ਦੀ ਇਸ ਹਾਲਤ ਵਿੱਚ ਮਾਰਾ ਸਾਡੇ ਗਾਗਰ ਚੱਕੀ ਹੋਈ ਹੈ ਗਾਗਰ ਚੱਕੀ ਆਉਂਦੇ ਜਦੋਂ ਇੱਥੇ ਇਹ ਜਿਲਾਹਾ ਦਾ ਇੱਥੇ ਕੀਲਾ ਸੀ ਤਾਣੀ ਬੋਣ ਵਾਲਾ ਜਿਹੜਾ ਕਰੀਬ ਸਾਹ ਸੰਗੇ ਜੀ ਹਰਾ ਹੋਇਆ ਸੰਗਤਾਂ ਜੋ ਗੁਰੂ ਕੇ ਵਾਗ ਦਾ ਮੋਰਚਾ ਸੀ ਉਸ ਦੇ ਦਾਸ ਦਰਸ਼ਨ ਕੀਤੇ ਸੀ ਉਦੋਂ ਹਰਾ ਸੀ ਇਹ ਕਰੀਬ ਇਸ ਦੇ ਫਲ ਲੱਗਦੇ ਸੀ ਉਸ ਦੇ ਪੱਤੇ ਫਲ ਆਦਿਕ ਸੰਗਤਾਂ ਮੂੰਹ ਦੇ ਵਿੱਚ ਪਾਉਂਦੇ ਸੀ ਆਪ ਨੂੰ ਕੋਈ ਤਰ੍ਹਾਂ ਸਮਝਣ ਵਾਸਤੇ ਉਦੋਂ ਬਾਅਦ ਇਹ ਆਪ ਦੀ ਉਮਰ ਪੂਰੀ ਕਰਕੇ ਸੁਪਿਆ ਹੈ ਤੇ ਜਿਹੜਾ ਕਰੀਰ ਸੀ ਮਹਾਰਾ ਦੇ ਚਰਨਾਂ ਨਾਲ ਲੱਗ ਕੇ ਜਿਸ ਵੇਲੇ ਗੁਰੂ ਅਮਰਦਾਸ ਸਾਹਿਬ ਜੀ ਇੱਥੇ ਆਏ ਇਹ ਕਿਲਾ ਸਿੱਖ ਕਰੀਰ ਦਾ ਉਹ ਕਿਲੇ ਦੇ ਨਾਲ ਸਰਦੂਰੀ ਜੀ ਦਾ ਅੰਦਰ ਦੇ ਬਸਰਾ ਦੀ ਕਰ ਨੂੰ ਲੱਗਾ ਲੱਗਣ ਤੋਂ ਮਹਾਰਾ ਦੇ ਤਿਲਕ ਜਿਹਾ ਸਰੀਰ ਤਿਲਕ ਨੂੰ ਕੁੰਬੜ ਸੀ ਇਲਾਹੇ ਤੇ ਇੱਥੇ ਖੱਡੀ ਜਿਸ ਵਿੱਚ ਬੈਠ ਕੇ ਕਾਣੀ ਬੁਣਿਆ ਕਰਦਾ ਉਹ ਉਸ ਜਦਦਰ ਸਰੀਰ ਸਮੇਤ ਮਹਾਰਾ ਦੀ ਗਿਰਫਤ ਜਿਸ ਵੇਲੇ ਡਿੱਗੇ ਬੜਾ ਭਾਰੀ ਖਰਕਾ ਹੋਇਆ ਪਾਣੀ ਦੀ ਭਰੀ ਹੋਈ ਸੀ ਉਹ ਕੁੰਬੜ ਜਿਹੜੀ ਸੀ ਉਸ ਵਕਤ ਮਹਾਰਾਜ ਸਾਹਿਬ ਨੂੰ ਗਾਗਰ ਨਹੀਂ ਡੋਲਣਦੀ ਸਾਮਕੇ ਰੱਖੀ ਗਾਗਰ ਕਿ ਮਹਾਰਾਜ ਦੇ ਸ਼ਰਾਨ ਜਿ ਫਰਕ ਨਾ ਪੈਲੇ ਉਦੋਂ ਗੁਰੂ ਸਾਹਿਬ ਮਲਖੜਾ ਸਾਹਿਬ ਜਿਹੜਾ ਸਾਮ ਹੈ ਇੱਥੇ ਮਹਾਰਾਜ ਸਾਹਿਬ ਬਾਹਰ ਸੰਗਤਾਂ ਦੀ ਲੌਣਕਾ ਦੀ ਰੌਣਕ ਕਰਕੇ ਨਵਾਸ ਆਖਿਆ ਕਰਦੇ ਪਹਿਲਾਂ 6 ਮਹੀਨੇ ਮਹਾਰਾਜ ਸਾਹਿਬ ਜੀ ਮਾਇਸਵਲਾਈ ਦੇ ਗੁਰਦੁਆਰੇ ਸਾਹਿਬ ਸਮਾਧੀ ਲਾ ਕੇ ਬੈਠੇ ਰਹੇ ਸਨ ਸੰਗਤਾਂ ਦੀ ਲੌਣਕਾ ਕਰਕੇ ਇੱਥੇ ਮਹਾਰਾਜ ਸਾਹਿਬ ਦਾ ਨਵਾਸ ਆਖਾਂ ਸੀ ਉਸ ਜਗ੍ਹਾ ਜਿੱਥੇ ਪਾਤਸ਼ਾਹ ਜੀ ਪਰੜੇ ਤੇ ਆ ਕੇ ਖੜ੍ਹ ਕੇ ਸਨ ਇਨਾਮ ਦਾ ਟਾਈਮ ਹੋਇਆ ਜਾਣ ਕੇ ਇਧਰ ਗੁਰਮਰਦਾਸ ਸਾਹਿਬ ਜੀ ਜਦੋਂ ਕੁੰਮਰ ਦੀ ਡਿਗੇ ਉਸ ਦੇ ਖੜਕਾ ਹੋਇਆ ਤੇ ਜਲਾਹੀ ਬੋਲੀ ਕਿ ਕੌਣ ਹੈ ਜੁਲਾਹਾ ਬੋਲਿਆ ਕੌਣ ਹੈ ਇਹ ਜਲਾਹੀ ਕਹਿੰਦੀ ਉਸ ਮਹਾਰਾਜ ਕੇ ਅਸੀ ਗੁਰੂ ਕੇ ਸਿੱਖ ਗੁਰਮਰਦਾਸ ਜੀ ਨੇ ਕਿਹਾ ਇਹ ਜੁਲਾਹਾ ਕਹਿੰਦਾ ਕੌਣ ਸਿੱਖ ਇਹਨ ਜੁਲਾਹੀ ਨੇ ਕਿਹਾ ਅਮਰੂ ਨਖਾਵਾਂ ਹੋਣਾ ਇਹ ਕੋ ਵਾਕ ਹੈ ਮਹਾਰਾਜ ਸਾਹਿਬ ਨੇ ਕਿਹਾ ਮੇਰੇ ਨਖਾਵਾਂ ਤੇ ਖਾਓ ਗੁਰੂ ਅੰਗਦ ਸਾਹਿਬ ਜੀ ਹਾਂ ਮੈਂ ਗੁਰੂ ਵਾਲਾ ਹਾਂ ਤੂੰ ਮੈਨੂੰ ਨਿਠਾਵਾਂ ਦੋਸਿਆ ਤੂੰ ਕਮਲੀ ਹੈ ਗੁਰੂ ਨਿਠਾਵਿਆਂ ਦਾ ਫੋਹ ਹੈ ਇਹ ਜਦੋਂ ਬਚਨ ਕਹੇ ਉਹ ਜਿਲਾਹੀ ਕਮਲੀ ਹੋ ਗਈ ਉਸੇ ਵੇਲੇ ਆਗ ਦਾਗਰ ਸੰਭਾਲ ਕੇ ਹੌਲੀ-ਹੌਲੀ ਆ ਗਏ ਤੇ ਪਰਲੇ ਤੇ ਖੜੇ ਗੁਰੂ ਸਾਹਿਬ ਨੇ ਗੁਰੂ ਅੰਗਦ ਸਾਹਿਬ ਜੀ ਨੇ ਬਚਨ ਸੁਣਨੇ ਅਸ਼ਨਾਨ ਆਪ ਜੀ ਦਾ ਤਰਾਤਪ ਅਸ਼ਨਾਨ ਕਲਾਣ ਤੋਂ ਬਾਅਦ ਮਹਾਰਾ ਸਮਾਦੀ ਲਾ ਕੇ ਬੈਠੀ ਗੁਰੂ ਅੰਗਦ ਸਾਹਿਬ ਜੀ ਗੁਰੂ ਵਰਦਾਨ ਸਾਹਿਬ ਜੀ ਦੇ ਪਾਦਸ਼ੇ ਖੜੇ ਆਏ ਖਾਣਾ ਆ ਕੇ ਉਸੇ ਤਰ੍ਹਾਂ ਸੇਨ ਵਿੱਚ ਜੁਗ ਗਏ ਜੋ ਦਿਨ ਕਿੜਿਆ ਉਸ ਵੇਲੇ ਗੁਰੂ ਮਹਾਰਾਜ ਸਾਹਿਬ ਨੂੰ ਗੁਰਮਰਦਾਸ ਸਾਹਿਬ ਨੂੰ ਬੁਲਾਇਆ ਕਿ ਪੁਰਖਾਠਾ ਨੂੰ ਰਾਜ ਇਹ ਜਲਾਹੇ ਤੇ ਜਲਾਹੀ ਨੇ ਕੀ ਕਿਆ ਸੀ ਕਹਿਣ ਲੱਗੇ ਮਹਾਰਾਜ ਸਾਨੂੰ ਕੀ ਕਹਿਣਾ ਸੀ ਫਿਰ ਜਲਾਹੇ ਨੂੰ ਮਹਾਰਾਜ ਸਾਹਿਬ ਨੂੰ ਬੁਲਾਇਆ ਜਲਾਹੀ ਤੇ ਜਲਾਹ ਦੋਵੇਂ ਜਦੋਂ ਆਏ ਉਹ ਜਲਾਹੀ ਕਮੜੀ ਹੋ ਗਈ ਲੀੜੇ ਪਾੜੀ ਜਾਵੇ ਨਿਆਣਿਆਂ ਨੂੰ ਪਾੜ-ਪਾੜ ਕੇ ਸਿੱਟੀ ਜਾਵੇ ਉਸ ਵੇਲੇ ਜਲਾਹੇ ਨੇ ਮਹਾਰਾਜ ਸਾਹਿਬ ਦੇ ਪਾਸ ਫੜ ਕੇ ਲਿਆਂਦੀ ਤੇ ਦਰਸ਼ਨ ਕਰਨ ਨੂੰ ਗੁਰੂੰਦੇ ਸਾਹਿਬ ਦੇ ਰਾਜੀ ਹੋ ਜਿਸ ਵਕਤ ਰਾਜੀ ਹੋ ਗਈ ਤੈਨ ਲਗਾ ਮਹਾਰਾਜ ਤੁਹਾਡੇ ਸੇਵਕ ਨੇ ਇਹ ਮੇਰੀ ਜੁਲਾਹੀ ਕਵਲੀ ਕਰ ਦਿੱਤੀ ਹੈ। ਤੁਹਾਡੇ ਦਰਸ਼ਨ ਕਰਕੇ ਮਹਾਰਾ ਹੁਣੇ ਰਾਜੀ ਹੋਈ ਹੈ। ਸੁਣ ਕੇ ਮਹਾਰਾ ਨੇ ਕਹੇ ਭਾਈ ਇਹ ਗੁਰੂ ਕਾ ਥਾਂ ਹੋ ਗਿਆ ਇੱਥੇ ਮੈਂ ਤੁਸੀਂ ਹੁਣ ਬੈਠੋ। ਤੈਨ ਜਿੰਨਾ ਮਨ ਤੁਹਾਨੂੰ ਦੇ ਦਿੰਨੇ ਆ ਜੇ ਇੱਥੇ ਕਦੇ ਰਹੋਗੇ ਵੀ ਦੁਖੀ ਹੋਵੋਗੇ। ਇਹ ਵਜਨ ਕਹਿਣ ਤੋਂ ਜਿਲਾਹੇ ਜਿੰਨਾ ਮਨ ਪਾਉਂਦਾ ਸੀ ਪੈਸਾ ਗੁਰੂ ਸਾਹਿਬ ਨੂੰ ਆਤਮ ਗੁਰੂ ਸਾਹਿਬ ਨੇ। ਉਹ ਜੋ ਜਿਲਾਹਾ ਤੇ ਇੱਥੇ ਚੱਲਿਆਗਾ ਕੁਝ ਕਰ ਗਿਆ। ਹੁਣ ਵੀ ਸੁਣਿਆ ਹੈ ਕਿ ਜਿਲਾਹੇ ਜਿਹੜੀ ਉਹਦੇ ਅੰਸਲੇ ਹੈ। ਇਹਨੂੰ ਇੱਕ ਵਾਰੀ ਪਾਕਿਸਤਾਨ ਬਣ ਤੋਂ ਆਇਆ ਸੀ ਉਹ ਉਹ ਇੱਥੋਂ ਦਾ ਪਾਣੀ ਨਾ ਪੀਏ ਖਡੂਰ ਸਾਹਿਬ ਦੇ ਗੁਰੂ ਸਾਹਿਬ ਨੇ ਸਾਡੇ ਇੱਥੋਂ ਵਿਦਿਆ ਕੀਤਾ ਹੋਇਆ ਹੈ ਇਹਨਾਂ ਭੈ ਰੱਖਦੇ ਹੋ ਜਿਹੜੇ ਲੋਕ ਹਨ ਜੀ ਉਹਨਾਂ ਦੀ ਅਸੰਦੇ ਜੁਲਾਹਾਂ ਜੀ ਨੇ ਇਸ ਪ੍ਰਕਾਰ ਸਾਹਿਬ ਸੰਗੇ ਜੀ ਗੁਰੂ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਜੀ ਜਿਲਾਹੇ ਵੀ ਰਾਜ਼ੀ ਹੋ ਗਈ ਤੇ ਜਿਲਾਹੇ ਨੂੰ ਪ੍ਰਦਾਨ ਦੇ ਕੇ ਵਿਦਿਆ ਕਰ ਦਿੱਤਾ ਇੱਥੋਂ ਕਿ ਇਹ ਸਾਡਾ ਸਥਾਨ ਹੈ ਇਹ ਸਾਡੇ ਜੋਤੀ ਜੋਸ ਨੂੰ ਮਿਲਣ ਵਾਲਾ ਥਾਂ ਬਣੇਗਾ ਇਹ ਬਚਨ ਮਹਾਰਾਜ ਸਾਹਿਬ ਨੇ ਕੀਤੇ ਗੁਰੂ ਅੰਗਦ ਸਾਹਿਬ ਨੇ ਗੁਰੂ ਅਮਰਦਾਸ ਸਾਹਿਬ ਸੱਚੇ ਪਾਤਸ਼ਾਹ ਜੀ ਨੂੰ ਉਹਨਾਂ ਨੇ ਸਾਰੀ ਸੰਗਤ ਦੇ ਕੇ ਸੜੇ ਕੇਸੀ ਇਨਾਨ ਕਰਵਾ ਕੇ ਉਹ ਜਿਹੜਾ 12 ਸਾਲ ਦਾ ਮੁਗਲ ਸੀ ਸਿਰ ਤੋਂ ਉਹ ਲੋਹਾ ਕੇ ਸੁੰਦਰ ਦਸਤਾਰ ਸਲਵਾਈ ਉਸ ਦੇ ਕੇਸ ਉਖੜੇ ਹੋਏ ਸਾਹਿਬ ਸਿੰਘ ਗੋਨਵਾਲ ਸਾਹਿਬ ਦਰਸ਼ਨ ਹੁੰਦੇ ਆ ਜਿਹਦੇ ਕੇਸ ਮਾਰੇ ਦੇ ਚਾਂਦੀ ਪੈ ਕੇ ਉਖੜ ਗਏ ਸਨ ਗਾਗਰ ਚੱਕਦੇ ਦੇ ਅਟਲ ਦੇ ਨਾਲ ਇੰਨੀ ਭਾਰੀ ਸੇਵਾ ਸਰਗੁਮਾਰਾ ਸਾਹਿਬ ਨੂੰ ਕੀਤੀ ਉਸ ਵਕਤ ਮਾਰੇ ਸਾਡੇ ਸੱਚੇ ਪਾਤਸ਼ਾਹ ਜੀ ਨੇ ਗੁਰੂ ਅਮਰਦਾਸ ਸਾਹਿਬ ਸੱਚੇ ਪਾਤਸ਼ਾਹ ਨੂੰ ਬਿਠਾ ਕੇ ਉਸ ਵਕਤ 1600 ਸਰਸੰਗੇ ਜੀ 9 ਸੰਬਦ ਸੀ ਬਿਕਰਮੀ ਸੰਬਦ ਗੁਰੂ ਮਹਾਰਾਜ ਸਾਹਿਬ ਜੀ ਨੇ ਗੁਰੂ ਅਰਜਨ ਸਾਹਿਬ ਨੂੰ ਸਮੇਂ ਕੇ ਸੀਸ ਨਾਨ ਕਰਾ ਕੇ ਸੁੰਦਰ ਨਵੇਂ ਬਾਸਰ ਪਹਿਨਾ ਕੇ ਆਪਣੇ ਸਿੰਘਾਸਨ ਤੇ ਬਿਠਾਇਆ ਸਿੰਘਾਸਨ ਤੇ ਬਿਠਾ ਕੇ ਕਿਹਾ ਇਹ ਨਿਖਾਵਿਆਂ ਦੇ ਥਾਵੇਂ ਇਹ ਨਿਖਿਆ ਨਹੀਂ ਤੇਰਾ ਇਹ ਨਿਗਤਿਆਂ ਦੀ ਗਰਦ ਹੈ ਇਹ ਨਿਪੱਤਿਆਂ ਦੇ ਪਤ ਹੈ ਨਿਆਸਰਾਂ ਦੇ ਆਸਰਾ ਹੈ ਨਿਗੁਰਿਆਂ ਦੇ ਗੁਰ ਹੈ ਇਸ ਤਰ੍ਹਾਂ 12 ਵਾਰ ਦਿੱਤੀ ਸੱਚੀ ਉਪਾਚਾਰ ਜੀ 12 ਵਰ ਦੇ ਕੇ ਗੁਰੂ ਸਾਹਿਬ ਜੀ ਨੇ ਇਸ ਪ੍ਰਕਾਰ ਸਾਧ ਸੰਗਤ ਜੀ ਗੁਰੂ ਅਮਰਦਾਸ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਪਹਿਲਾਂ ਵੀ ਪਰਖ ਕੀਤੀ ਸੀ ਆਪਣੇ ਪੁੱਤਰਾਂ ਦੀ ਪਰ ਕਰਨ ਵੇਲੇ ਇਹਨਾਂ ਦੋਹਾਂ ਸਾਹਿਬਜਾਦਿਆਂ ਨੂੰ ਪਰਖਿਆ ਸੀ ਜਦੋਂ ਭਾਈ ਗੋੰਦਾ ਖੱਤਰੀ ਆਇਆ ਸੀ ਮਹਾਰਾਜ ਦੇ ਪਾਸ ਕਿ ਮਹਾਰਾਜ ਪ੍ਰੇਤ ਹੈ ਮੇਥੇ ਝੂਠਾ ਨਾਮ ਹੋ ਗਿਆ ਸੀ ਉਹ ਗੋੰਦਵਾਲ ਬਸਲ ਨਹੀਂ ਦਿੰਦੇ ਕਿਰਪਾ ਕਰੋ ਉਥੇ ਆਪ ਜਿੰਨਾ ਮਨ ਪਾਉਂਦਾ ਸਥਾਨ ਲੈ ਲਓ ਕਿ ਉਹ ਪੂਰੀ ਨੂੰ ਬਸਾਓ ਮਹਾਰਾਜ ਜੀ ਉਸ ਵਕਤ ਸਾਬ ਜਾਦਿਆਂ ਨੂੰ ਦਾਤੂ ਜੀ ਨੂੰ ਕਿਹਾ ਦਸੂ ਨੂੰ ਕਿਹਾ ਇਹਨਾਂ ਨੂੰ ਪੂਰੇ ਤਰੇਲ ਸੁਣੇ ਸੀ ਕਿ ਬਹੁਤ ਉੱਥੇ ਦੇਰਿਆਂ ਦੇ ਢੇਰੇ ਲੱਗੇ ਹੋਏ ਐ ਕਹਿਣ ਲੱਗੇ ਜੀ ਅਸੀਂ ਸਾਡਾ ਪਿੰਡ ਖਜੂਰ ਐ ਅਸੀਂ ਛੱਡ ਕੇ ਉੱਥੇ ਕਿਉਂ ਜਾਈਏ ਇਹ ਉਹ ਸਾਬ ਜਾਦਿਆਂ ਆਗਿਆ ਨਹੀਂ ਸੀ ਮੰਨੀ ਗੁਰੂ ਸਾਹਿਬ ਨੇ ਪਰਖ ਲਈ ਸੀ ਕਿ ਦੋਵੇਂ ਸਾਬ ਜਾਦੇ ਆਗਿਆ ਕਰਨੀ ਹਨਗੇ ਉਹ ਸਾਇਦ ਗੁਰੂ ਅਮਰਦਾਸ ਸਾਹਿਬ ਨੂੰ ਆਗਿਆ ਦੇ ਕੇ ਭੇਜਿਆ ਸੀ ਮਹਾਰਾਜ ਕਹਿੰਿਆ ਆਪ ਦੀ ਆਗਿਆ ਕੀ ਮਾਰੇ ਕਹਿੰਦੇ ਸਾਡੀ ਹੱਦੀ ਛਿੱਟੀ ਲੈ ਜਾਓ ਕੋਈ ਪ੍ਰੇਰਣ ਘੂਟ ਨਹੀਂ ਰਹੇਗਾ ਜਿਸ ਨੂੰ ਤੁਸੀਂ ਛੇੜੀ ਫੇਰੋਗੇ ਸਭ ਇੱਥੋਂ ਚਲੇ ਜਾਣਗੇ ਉਸ ਵੇਲੇ ਗੁਰਦਵਾਰ ਸਾਹਿਬ ਦੇ ਛੇੜੀ ਫੇਰਨ ਤੋਂ ਸਾਰਾ ਡੇਰਾ ਉੱਥੋਂ ਨਿਕਕਿਆ ਗਿਆ ਸੀ ਕਿਉਂ ਗੋਦਵਾਲ ਸਾਹਿਬ ਅਮਰਦਾਸ ਸਾਹਿਬ ਨੂੰ ਬਖਾਇਆ ਸੀ ਸਾਧ ਸੰਗਤ ਜੀ ਇਸ ਪ੍ਰਕਾਰ ਸਾਹਿਬ ਜੀ ਆਦਰ ਦੀ ਪਰਖ ਵੀ ਹੋਈ ਸੀ ਸਾਧ ਸੰਗਤ ਜੀ ਫਿਰ ਸਰਗੁਰੂ ਅੰਗਦ ਸਾਹਿਬ ਜੀ ਨੂੰ ਉੱਠ ਕੇ ਖੜੇ ਹੋ ਗਏ ਆਪ ਸੱਚੇ ਪਾਤਸ਼ਾਹ ਜੀ ਨੇ ਮੱਥਾ ਟੇਕ ਕੇ ਆਪ ਦੇ ਚਰਨਾਂ ਤੇ ਨਲੀਏਰ ਤੇ ਪੰਜ ਪੈਸੇ ਗੁਰੂ ਨਾਨਕ ਸਾਹਿਬ ਨੂੰ ਜਿਵੇਂ ਗੁਰੂ ਅੰਗਦ ਸਾਹਿਬ ਨੂੰ ਮੱਥਾ ਟੇਕਿਆ ਸੀ ਗੁਲਾਈ ਦੇ ਅੰਦਰ ਕਰਤਾਰਪੁਰ ਇਹ ਪੰਜ ਪੈਸੇ ਤਾਂ ਜਿਹੜੇ ਮਾਇਆ ਭੇਟਾ ਕਰਤੀ ਸਾਰੀ ਦੁਨੀਆ ਦੀਆਂ ਸਿੰਗੀਆਂ ਤੇ ਨਲੇਰ ਸੀਸ ਭੇਟਾ ਕਰ ਦਿੱਤਾ ਮਹਾਰਾਜ ਜੀ ਇਸ ਪ੍ਰਕਾਰ ਭੇਟ ਕਰਕੇ ਸੱਚੇ ਪਾਤਸ਼ਾਹ ਜੀ ਨੇ ਭਾਈ ਮੁੰਡੇ ਸਾਹਿਬ ਨੂੰ ਇੰਜ ਹੋਈ ਕਿ ਤੁਸੀਂ ਹੁਣ ਇਹਨਾਂ ਦੇ ਤਿਲਕ ਕੱਢੋ ਉਸ ਵੇਲੇ ਭਾਈ ਮੁੰਡਾ ਸਾਹਿਬ ਨੇ ਗੁਰੂ ਅਮਰਦਾਸ ਸਾਹਿਬ ਦੇ ਮੱਥੇ ਤਿਲ ਕੱਢਿਆ ਗੁਰਤਾ ਗੱਦੀ ਤੋਂ ਟਿੱਕਾ ਸੋ ਬਹਿਣਾ ਸੋਈ ਦੀਵਾਨ ਕਿਉ ਦਾਦੇ ਦੇ ਵਿਹਾ ਪੋਤਾ ਪ੍ਰਵਾਨ ਇਸ ਨਾਲ ਪ੍ਰਕਾਸ਼ ਜੀ ਪਾਤਸ਼ਾਹ ਨੂੰ ਨਾਨਕ ਪਿਤਾ ਰੂਪ ਗੁਰੂ ਅੰਦਰ ਸਾਹਿਬ ਦੇ ਤੇ ਗੁਰੂ ਅੰਦਰ ਸਾਹਿਬ ਜੀ ਪਿਤਾ ਰੂਪ ਗੁਰੂ ਅਮਰਦਾਸ ਸਾਹਿਬ ਦੇ ਇਹੋ ਦਾਦਾ ਰੂਪ ਗੁਰੂ ਅੰਦਰ ਸਾਹਿਬ ਗੁਰੂ ਨਾਨਕ ਸਾਹਿਬ ਜੀ ਤੇ ਪਿਤਾ ਰੂਪ ਗੁਰੂ ਅੰਦਰ ਸਾਹਿਬ ਜੀ ਤੇ ਪੋਤਰੇ ਰੂਪ ਗੁਰੂ ਅਮਰਦਾਸ ਸਾਹਿਬ ਜੀ ਜੋ ਤੋਹਾ ਜੁਗਤ ਸਾਇਸਾ ਕਾਇਆ ਫੇਰ ਪਲਟੀ ਐ ਕਿਉਂ ਤੀਜੇ ਸਰੂਪ ਵਿੱਚ ਗੁਰੂ ਬੈਠਾ ਅਮਰ ਸਰੂਪ ਹੋਏ ਇਸ ਪ੍ਰਕਾਰ ਦਿੱਤਾ ਛੱਡ ਖੰਡੂਰ ਦਾ ਦਸਨਾ ਛੱਡ ਕੇ ਇਸ ਪ੍ਰਕਾਰ ਸਿੱਕੇ ਪਾਰ ਸਿੰਘ ਗੋਨਵਾਲ ਸਾਹਿਬ ਵਿੱਚ ਬੈਠ ਕੇ ਜੋਤੀ ਗੋਬਨ ਕੀਤੀ ਗੁਰੂ ਮਹਾਰਾਜ ਸਾਹਿਬ ਉਹਦਾ ਆਸਾਨ ਗੁਰਾਈ ਜੱਦੀ 22 ਸਾਲ ਕੀਤੀ ਹੈ 22 ਸਾਲ ਤੋਂ ਬੌਲੀ ਸਾਹਿਬ ਦਾ ਰਚਨਾ ਮਹਾਰਾਜ ਦਾ ਅਤੇ ਸੱਚੇ ਪਾਤਸ਼ਾਹ ਦਾ بڑے بڑے ਪ੍ਰੇਮੀ ਵਰਗੇ ਕੁਸ਼ੀਆਂ ਦਾ ਆਧਾਰ ਕਰਨਾ ਆਪਦੇ ਚਰਨਾਂ ਦੇ ਇਸ਼ਨਾਨ ਵਾਲੇ ਜਲ ਦੇ ਨਾਲ ਕੋੜੀਆਂ ਦੇ ਕੋਲ ਮੇਟ ਦੇਣੀ ਸੱਚੋਂ ਸੱਚੇ ਵਰਗੇ ਮਸਤਾਨਿਆਂ ਨੂੰ ਰਾਣੀਆਂ ਨੂੰ ਪੜਦੇ ਕਰਕੇ ਜਦੋਂ ਉਹਨਾਂ ਕਮਲੀਆਂ ਹੋ ਜਾਣ ਤੇ ਫਿਰ ਉਹਨੂੰ ਆਪਦੀ ਖਲਾਉਣ ਨਾਲ ਰਾਜ਼ੀ ਕਰਕੇ ਸੱਚੇ ਪਾਤਸ਼ਾਹ ਨੇ ਸੱਚੇ ਸਾਈ ਦੇ ਨਾਲ ਸ਼ਾਦੀ ਕਰ ਦੇਣੀ ਇਹ ਬੇਅੰਤ ਗੁਰੂ ਸਾਹਿਬ ਨੂੰ ਪਰਬਕਾਰ ਕੀਤਾ ਜਿਨ੍ਹਾਂ ਨੂੰ ਕੋਈ ਨਾ ਜਾਣੇ ਕੋਈ ਨਾ ਮੰਨੇ ਸੇ ਪੰਜ ਕਹਰਦਵਾਰੇ ਜਿਨ੍ਹਾਂ ਨੂੰ ਕੋਈ ਵੀ ਨਹੀਂ ਸੀ ਜਾਣਦਾ ਕੋਈ ਵੀ ਨਹੀਂ ਸੀ ਮੰਨਦਾ ਉਹ ਦੁਨੀਆ ਵਿੱਚ ਪ੍ਰਗਟ ਕਰਕੇ ਸੂਰਜੀ ਦੁਨੀਆ ਚਮਕਾ ਦਿੱਤੇ ਅਕਬਰ ਦੀਆਂ ਇਹ ਭਾਈ ਮੰਨੀਆਂ ਸੀ ਇਹ ਵਾਈ ਸਿੱਖਾਂ ਨੂੰ ਬਖਸ਼ ਦਿੱਤੀਆਂ 72 ਪੀੜੇ ਮਾਈਆਂ ਨੂੰ ਦੇ ਕੇ ਪ੍ਰਚਾਰ ਕਰਾਇਆ ਤੇ ਉਹ ਸੱਚੇ ਪਾਤਸ਼ਾਹ ਗਰੀਬ ਨਵਾਜ਼ ਜੀ ਨੇ ਬੜਾ ਭਾਰੀ ਸੰਸਾਰ ਦੇ ਅੰਦਰ ਸਤਨਾਮ ਦਾ ਝੰਡਾ ਚੁਲਾਇਆ ਗੁਰੂ ਅਮਰਦਾਸ ਸਾਹਿਬ ਨੇ ਕੋਈ ਪੰਗਤ ਕਰਕੇ ਸਾਰਿਆਂ ਦੇ ਤਾਂ ਹੀ ਅਮਰਦਨ ਨੇ ਦਾਅ ਦਿੱਤੀ ਤੇ ਬਖਸ਼ਿਸ਼ ਕੀਤੀ ਇਸ ਪ੍ਰਕਾਰ ਸਕੇ 파 ਸਿੰਘ ਗੋਨਵਾਲ ਸਾਹਿਬ ਵਿੱਚ ਬੈਠ ਕੇ ਜੋਤੀ ਗੋਗਨਾ ਕੀਤੀ